ਤੁਸੀਂ ਜੁੜੇ ਹੋਏ ਹੋ The Postmail ਦੇ ਨਾਲ। ਇਸ ਵੇਲੇ ਦੀ ਵੱਡੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਮੀਂਹ ਹੈ ਜਿਹੜਾ ਉਹ ਵੱਖ-ਵੱਖ ਇਲਾਕਿਆਂ ਦੇ ਵਿੱਚ ਪੈ ਰਿਹਾ, ਤੇਜ਼ ਹਵਾਵਾਂ, ਤੇਜ਼ ਹਨੇਰੀ ਹੈ ਜਿਹੜੀ ਉਹ ਵੀ ਚੱਲ ਰਹੀ ਆ ਤੇ ਮੀਂਹ ਵੀ ਪੈ ਰਿਹਾ। ਤਾਂ ਹਵਾਵਾਂ ਦੇ ਨਾਲ, ਤੇਜ਼ ਹਵਾਵਾਂ ਦੇ ਨਾਲ ਜਿਹੜਾ ਬੱਦਲ ਗਰਜ ਵੀ ਰਿਹਾ ਤੇ ਲਿਸ਼ਕ ਵੀ ਰਿਹਾ ਤੇ ਕਾਫੀ ਜਿਹੜਾ ਤੇਜ਼ ਹੈ ਉਹ ਚੱਲ ਰਿਹਾ ਤੇ ਨਾਲ ਨਾਲ ਕਣੀਆਂ ਵੀ ਹੈ ਜਿਹੜੀਆਂ ਉਹ ਵੀ ਪੈ ਰਹੀਆਂ, ਮੀਂਹ ਪੈ ਰਿਹਾ। ਕਮੈਂਟਾਂ ਦੇ ਵਿੱਚ ਜਾਣਕਾਰੀ ਜ਼ਰੂਰ ਸਾਂਝੀ ਕਰੋ ਕਿ ਕਿੱਥੇ ਕਿੱਥੇ ਅੱਜ ਮੌਸਮ ਖਰਾਬ ਹੋਇਆ। ਹੁਣ ਅਚਾਨਕ ਜਿਹੜਾ ਦੇਰ ਰਾਤ ਹੈ ਜਿਹੜਾ ਮੌਸਮ ਖਰਾਬ ਹੋਇਆ ਤੇ ਮੀਂਹ ਪੈ ਰਿਹਾ ਵੱਖ-ਵੱਖ ਥਾਵਾਂ ਤੇ। ਫਰੀਦਕੋਟ ਦੀ ਗੱਲ ਕਰ ਲਈਏ, ਉੱਥੇ ਮੀਂਹ ਪੈ ਰਿਹਾ। ਇੱਧਰ ਗੋਲੂ ਵਾਲਾ ਰਾਜਸਥਾਨ ਦੇ ਵਿੱਚ, ਉੱਥੇ ਵੀ ਮੀਂਹ ਪੈ ਰਿਹਾ। ਹੋਰ ਵੱਖ-ਵੱਖ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ। ਤੁਸੀਂ ਵੀ ਕਮੈਂਟਾਂ ਦੇ ਵਿੱਚ ਜਾਣਕਾਰੀ ਜ਼ਰੂਰ ਸਾਂਝੀ ਕਰੋ ਕਿ ਕਿੱਥੇ ਕਿੱਥੇ ਮੀਂਹ ਹੈ ਜਿਹੜਾ ਪੈ ਰਿਹਾ, ਮੌਸਮ ਦੇ ਕੀ ਹਾਲਾਤ ਆ ਤੁਹਾਡੇ ਇਲਾਕੇ ਦੇ। ਅੱਜ ਕਈ ਥਾਵਾਂ ਤੇ, ਬਠਿੰਡੇ ਦੀ ਗੱਲ ਕਰ ਲਈਏ, ਹੋਰ ਕਈ ਥਾਵਾਂ ਤੇ ਦਿਨੇ ਵੀ ਜਿਹੜਾ ਮੀਂਹ ਪਿਆ ਤੇ ਹੁਣ ਵੀ ਕਣੀਆਂ ਜਿਹੜੀਆਂ ਉਹ ਪੈ ਰਹੀਆਂ। ਤਾਂ ਤੁਸੀਂ ਵੀ ਜਾਣਕਾਰੀ ਸਾਂਝੀ ਕਰ ਸਕਦੇ ਹੋ ਕਿ ਮੀਂਹ ਕਿੱਥੇ ਕਿੱਥੇ ਪੈ ਰਿਹਾ, ਮੌਸਮ ਕਿੱਥੇ ਖਰਾਬ ਹੋਇਆ। ਲਾਈਟ ਹੈ ਜਿਹੜੀ ਉਹ ਬੰਦ ਹੋ ਚੁੱਕੀ ਹੈ ਕਰੀਬ 9:30 ਤੋਂ। ਵੱਖ-ਵੱਖ ਥਾਵਾਂ ਤੇ ਜਿਹੜੀ ਲਾਈਟ ਬੰਦ ਹੋ ਗਈ ਹੈ ਕਿਉਂਕਿ ਚਮਕ ਤੇ ਜਿਹੜੀ ਗਰਜ ਹੈ ਉਹ ਬੱਦਲਾਂ ਦੀ ਬਹੁਤ ਜ਼ਿਆਦਾ ਚੱਲ ਰਹੀ ਹੈ। ਕਮੈਂਟਾਂ ਦੇ ਵਿੱਚ ਤੁਸੀਂ ਜਾਣਕਾਰੀ ਜ਼ਰੂਰ ਸਾਂਝੀ ਕਰਿਓ ਤਾਂ ਜੋ ਪਤਾ ਲੱਗ ਸਕੇ ਕਿੱਥੇ ਕਿੱਥੇ ਮੌਸਮ ਹੈ ਜਿਹੜਾ ਅੱਜ ਉਹ ਖਰਾਬ ਹੋਇਆ। ਤੁਸੀਂ ਜੁੜੇ ਹੋਏ ਹੋ The Postmail ਦੇ ਨਾਲ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।